ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube channel Sekhon Dairy Farm Moon ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਬਹੁਤ ਚੰਗਾ ਬਸੇਰਾ ਜਿਹੜਾ ਫੋਰ ਸੇਲ ਆ। ਦੇਖ ਸਕਦੇ ਹੋ, ਚੰਗਾ ਕੱਦ ਕਾਠ ਆ ਤੇ ਉਮਰ ਵੀ ਇਹਦੀ ਠੀਕ ਹੀ ਆ। ਤੇ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਇਹਨੂੰ ਤੋਰਾ ਤੂਰਾ ਇਹਦਾ, ਕੰਨ ਕਨੌਤੀ ਇਹਦੀ ਦਿਖਾਉਂਦੇ ਆ। ਤੋਰਿਓ ਵੀਰੇ ਸਾਈਡ ਤੇ ਨੂੰ। ਦੇਖ ਸਕਦੇ ਹੋ, ਬਹੁਤ ਚੰਗਾ ਕੱਦ ਕਰੂਗਾ ਕਿਉਂਕਿ ਉਮਰ ਦੇ ਹਿਸਾਬ ਨਾਲ ਹਜੇ ਛੋਟਾ ਹੀ ਆ। ਦੇਖ ਸਕਦੇ ਹੋ, ਚੰਗਾ ਪਲਿਆ ਵਾਗਾ। ਜਾਣ ਦਿਓ ਇੱਧਰ ਨੂੰ, ਅੱਗੇ ਨੂੰ ਤੋਰ ਲਓ। ਲਓ ਵੀ ਦੋਸਤੋ, ਅੱਜ ਤੁਸੀਂ ਕਰੋ ਸ਼ੌਂਕ ਘੋੜਿਆਂ ਵਾਲੇ ਵੀਰ, ਚੰਗਾ ਬਸੇਰਾ ਬਣੂਗਾ। ਜਿਵੇਂ ਰੰਗ ਵੀ ਮੇਰੇ ਹਿਸਾਬ 'ਚ ਹਜੇ ਇਹ ਜਿਹੜਾ ਹੈਗਾ ਬਦਲੂਗਾ। ਚੰਗਾ ਪਲਿਆ ਵਾ, ਰਾਜੀ ਆ ਤੇ ਚੰਗੀ ਬਲੱਡ ਲਾਈਨ ਦਾ ਗਾ। ਬਾਕੀ ਆਪਾਂ ਵੀਰ ਤੋਂ ਕਰਦੇ ਆ ਪੂਰੀ ਜਾਣਕਾਰੀ ਇਹਦੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਭਰਾ?
ਸਮਰੱਥ ਸਿੰਘ ਜੀ।
ਪਿੰਡ ਵੀਰ ਜੀ?
ਪਿੰਡ ਮੂਮ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੇੜੇ ਵੀਰੇ?
ਨੇੜੇ ਆਪਣੇ ਮਹਿਲ ਕਲਾਂ ਪੈ ਜਾਂਦਾ ਜੀ।
ਠੀਕ ਆ ਵੀਰ ਜੀ।
ਹਾਂ।
ਤੇ ਮੋਬਾਈਲ ਨੰਬਰ ਆਪਣਾ?
81461।
ਹਾਂਜੀ।
70310 ਜੀ।
ਠੀਕ ਆ ਦੋਸਤੋ, ਇਹ ਨੰਬਰ ਆ ਵੀਰ ਦਾ, ਬਾਕੀ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਤੇ ਇਹ ਬਸੇਰਾ ਵੀਰੇ ਵਿਕਾਊ ਆ?
ਹਾਂਜੀ, ਵਿਕਾਊ ਆ ਵੀਰੇ।
ਦੋਸਤੋ, ਇਹ ਜਿਹੜਾ ਬਸੇਰਾ ਗਾ ਦੇਖ ਸਕਦੇ ਤੁਸੀਂ, ਬਹੁਤ ਸੁਨੱਖਾ ਗਾ, ਵਿਕਾਊ ਆ। ਤੇ ਕੀ ਇਹਦੀ ਵੀਰੇ ਬਲੱਡ ਲਾਈਨ ਆ?
ਇਹ ਹੈਗਾ ਬਾਈ ਦੇਵ ਦਰਬਾਰ ਲਾਈਨ ਚੋਂ।
ਠੀਕ ਆ ਵੀਰ ਜੀ।
ਸ਼ਕਤੀ ਘੋੜੇ ਦਾ ਇਹ ਪੋਤਾ ਗਾ।
ਠੀਕ ਆ।
ਇਹਦਾ ਪਿਓ ਹੈਗਾ ਥੰਮਣਾ ਖੜਾ ਪਿੰਡ ਸਰਪੰਚ ਕੋਲੇ।
ਠੀਕ ਆ ਵੀਰ ਜੀ।
ਹਾਂ।
ਤੇ ਕਿੰਨੀ ਉਮਰ ਆ ਵੀਰ ਜੀ ਇਹਦੀ?
ਇਹਦੀ ਉਮਰ ਹੈਗੀ ਆ 19 ਮਹੀਨੇ, 19 ਤੋਂ 20 ਮਹੀਨੇ।
19 ਤੋਂ 20 ਮਹੀਨਿਆਂ ਦੇ ਵਿੱਚ ਆ ਜਾਣੀ ਦੀ।
ਹਾਂ।
ਠੀਕ ਆ ਬਾਈ ਜੀ, ਫਿਰ ਤਾਂ ਹਜੇ ਜਾਣੀ ਦੀ ਬੱਚਾ ਹੀ ਸਮਝੀ ਆਪਾਂ ਇਹਨੂੰ, ਹਨਾ?
ਬੱਚਾ ਹੀ ਆ ਬੱਚਾ, ਦੁੱਧ ਦੰਦ ਆ ਹਜੇ ਵੀਰੇ।
ਠੀਕ ਆ ਬਾਈ ਜੀ।
ਹਾਂ।
ਤੇ ਰੰਗ ਰੁੰਗ ਵੀਰੇ ਕਰੂ ਇਹ?
ਹਾਂ, ਰੰਗ ਵੀਰੇ ਕਾਲਾ ਕਰੂਗਾ।
ਠੀਕ ਆ ਬਾਈ ਜੀ। ਤੇ ਲਓ ਦੋਸਤੋ, ਦੇਖੋ ਇਹਦਾ ਤੋਰਾ ਤੂਰਾ ਬਾਈ ਜੀ ਹੁਣੀ ਤੋਰ ਕੇ ਦਿਖਾਉਣਗੇ। ਬਾਈ ਕਰ ਅੱਗੇ ਇਹਨੂੰ ਫਿਰ। ਲੈ ਦੇਖ ਸਕਦੇ ਹੋ ਤੁਸੀਂ ਦੋਸਤੋ, ਕੱਦ ਕਾਠ ਹੁਣੀ ਬਹੁਤ ਚੰਗਾ ਕਰ ਗਿਆ ਤੇ ਅੱਗੇ ਹਜੇ ਹੋਰ ਵੀ ਫਿਰੂਗਾ। ਮੋੜ ਲਿਆਓ, ਆ ਜਾਓ ਇੱਧਰ ਨੂੰ ਕਰਾਂ ਦਿਖਾਈਏ। ਦੋਸਤੋ, ਇਹਦੇ ਬਾਪ ਦੀ ਫੋਟੋ ਵੀ ਆਪਾਂ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਪਾਵਾਂਗੇ, ਤੇ ਨਹੀਂ ਫਿਰ ਵੀਰ ਨੇ ਨਾ ਬੋਲਿਆ, ਤੁਸੀਂ ਨਾ YouTube ਤੇ ਸਰਚ ਕਰਕੇ ਕੱਢ ਲਿਓ ਤੇ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਹੋ ਜਾਊਗਾ। ਇਹ ਆਪਣੇ ਪਿੰਡ ਮੂਮ ਦੇ ਵਿੱਚ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜਾ ਗਾ, ਨੇੜੇ ਮਹਿਲ ਕਲਾਂ। ਜੋ ਵੀ ਵੀਰ ਘੋੜਿਆਂ ਦੇ ਸ਼ੌਕੀਨ ਨੇ, ਖਰੀਦਣੇ ਚਾਹੁੰਦੇ ਨੇ ਹਨਾ, ਉਹ ਸੰਪਰਕ ਕਰ ਸਕਦੇ ਹੋ। ਚੰਗਾ ਗਾ, ਕੰਨ ਕੁੰਨ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਬਾਕੀ ਵੀਰ ਨਾਲ ਸੰਪਰਕ ਕਰਕੇ ਗੱਲਬਾਤ ਪੂਰੀ ਕਰ ਸਕਦੇ ਹੋ। ਬਹੁਤ ਸੋਹਣਾ ਬਸੇਰਾ ਗਾ। ਲਓ ਵੀ ਦੋਸਤੋ, ਧੰਨਵਾਦ ਸਾਰੇ ਦੋਸਤਾਂ ਦਾ ਆਪਣੇ YouTube ਤੇ Instagram channel Sekhon Dairy Farm ਤੇ ਜੁੜਨ ਲਈ। ਧੰਨਵਾਦ ਜੀ।